ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਉੱਤੇ ਵੱਡਾ ਹਮਲਾ ਹੋਇਆ ਸੀ ਚਾਰ ਦਸੰਬਰ ਨੂੰ। ਨਰੈਣ ਸਿੰਘ ਚੌੜਾ ਵੱਲੋਂ ਪਿਸਟਲ ਦੇ ਨਾਲ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਮੌਕੇ ਤੇ ਬਾਲ-ਬਾਲ ਬਚੇ, ਕਿਉਂਕਿ ਜਿਹੜੇ ਅੰਗ ਰੱਖਿਅਕ ਸੀ ਸੁਖਬੀਰ ਸਿੰਘ ਬਾਦਲ ਦੇ, ਉਹਨਾਂ ਵੱਲੋਂ ਝਟਕਾ ਮਾਰ ਕੇ ਜਿਹੜਾ ਦਬੋਚ ਲਿਆ ਗਿਆ ਨਰੈਣ ਸਿੰਘ ਚੌੜਾ ਨੂੰ। ਨਰੈਣ ਸਿੰਘ ਚੌੜਾ ਨੂੰ ਪੁਲਿਸ ਰਿਮਾਂਡ ਤੇ। ਇਧਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਹਮਦਰਦੀ ਜ਼ਾਹਿਰ ਕੀਤੀ ਸੀ, ਕਿਹਾ ਸੀ ਕਿ ਮੈਂ ਇਸ ਘਟਨਾ ਦੀ ਨਿੰਦਾ ਕਰਦਾ ਹਾਂ, ਲੇਕਿਨ ਹੁਣ ਜਿੱਥੇ ਵੀ ਕਿਸੇ ਵੀ ਚੀਜ਼ ਦਾ ਉਦਘਾਟਨ ਕਰਨ ਜਾ ਰਹੇ ਨੇ, ਸੂਬੇ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਨਰੈਣ ਕਿਸੇ ਵੀ ਰੂਪ ਦੇ ਵਿੱਚ ਆ ਸਕਦੇ ਨੇ। ਇੱਕ ਪਾਸੇ ਜੇ ਧਰਮ ਦੀ ਗੱਲ ਕਰੀਏ ਤਾਂ ਨਰੈਣ ਉਸ ਰੱਬ ਨੂੰ, ਉਸ ਗੋਡ ਨੂੰ ਵੀ ਕਿਹਾ ਜਾਂਦਾ ਹੈ। ਦੂਸਰੇ ਪਾਸੇ ਤੰਜ ਕੱਸ ਰਹੇ ਨੇ। ਫਿਰ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੀਆਂ ਗੁਰੂ ਘਰ ਦੇ ਵਿੱਚ ਜਾ ਕੇ ਲੱਤਾਂ ਟੁੱਟ ਜਾਂਦੀਆਂ ਨੇ, ਉਹਨਾਂ ਦਾ ਕੀ ਕਰੀਏ? ਮੰਨ ਲਓ ਸੁਖਬੀਰ ਸਿੰਘ ਬਾਦਲ ਦੀ ਹੀ ਲੱਤ ਤੇ ਫ੍ਰੈਕਚਰ ਹੋਇਆ ਸੀ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਉਹ ਚਿੱਠੀ ਦੇਣ ਵਾਸਤੇ ਗਏ ਸੀ ਕਿ ਮੇਰੇ ਖਿਲਾਫ ਜਾਂ ਮੇਰੇ ਹੱਕ ਵਿੱਚ ਜੋ ਵੀ ਫੈਸਲਾ ਲੈਣਾ ਹੈ ਉਹ ਜਲਦੀ ਲਿਆ ਜਾਵੇ। ਉਸ ਤੋਂ ਬਾਅਦ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਕਾਰਜਕਾਰੀ ਕਮੇਟੀ ਦੇ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਆਪਣਾ ਅਸਤੀਫਾ ਜਿਹੜਾ ਸੌਂਪ ਦਿੱਤਾ ਸੀ। ਇੱਧਰ ਜਿਹੜਾ ਹੈ ਤੰਜ ਕੱਸੇ ਜਾ ਰਹੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਮੁੱਖ ਮੰਤਰੀ ਜਿਹੜੇ ਨੇ ਉਹ ਕਹਿੰਦੇ ਨੇ ਕਿ ਨਰੈਣ ਕਿਸੇ ਵੀ, ਯਾਨੀ ਕਿ ਉਹ ਨਰੈਣ ਸਿੰਘ ਚੌੜਾ ਤੇ ਦੂਸਰੇ ਪਾਸੇ ਭਗਵਾਨ ਦੀ ਗੱਲ ਕਰਦੇ ਨੇ ਵੀ ਮਾਰਿਆ ਜਾ ਸਕਦਾ ਹੈ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੀ ਗੁਰੂ ਘਰ ਦੇ ਵਿੱਚ ਲੱਤਾਂ ਟੁੱਟ ਜਾਂਦੀਆਂ ਨੇ, ਉਹਨਾਂ ਦਾ ਕੀ ਕਰੀਏ? ਯਾਨੀ ਕਿ ਉਹਨਾਂ ਨੇ ਕਿਹਾ ਜਿਹੜੇ ਕੰਮ ਅਸੀਂ ਕਰਦੇ ਹਾਂ, ਜਿਹੜੇ ਕੰਮ ਜਾਂ ਕਰਨੀਆਂ ਅਸੀਂ ਕਰਦੇ ਹਾਂ, ਉਹਨਾਂ ਦਾ ਲੇਖਾ ਦੇਖਾ ਇਸ ਦੁਨੀਆ ਉੱਤੇ ਦੇ ਕੇ ਜਾਣਾ ਪੈਂਦਾ ਹੈ। ਜਿਹੜੇ ਕਹਿੰਦੇ ਸੀ ਪੱਚੀ ਸਾਲ ਤੇ ਕਹਿੰਦਾ ਪੰਜ ਸਾਲ ਵੀ ਨਹੀਂ ਟਿਕੇ, ਅਤੇ ਨਾ ਹੀ ਪੰਥਕ ਲੋਕਾਂ ਨੇ ਅਤੇ ਨਾ ਹੀ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੋਟਾਂ ਪਾਈਆਂ। ਉਹਨਾਂ ਨੇ ਕਿਹਾ ਇੱਕ ਸੌ ਸਤਾਰਾਂ ਦੇ ਵਿੱਚੋਂ ਜਿੱਤੇ ਕਿੰਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ? ਸਿਰਫ ਤਿੰਨ। ਯਾਨੀ ਕਿ ਇਹ ਮਾੜਾ ਹਾਲ ਹੈ। ਸਮਾਂ ਜਿਹੜਾ ਬਲਵਾਨ ਹੁੰਦਾ ਹੈ, ਸਮੇਂ ਦੇ ਨਾਲ ਜੇਕਰ ਕੰਮ ਕਰ ਲਿਆ ਜਾਵੇ ਤਾਂ ਸਭ ਤੋਂ ਵੱਡੀ ਬਹਾਦਰੀ ਹੁੰਦੀ ਹੈ। ਇਸ ਤਰ੍ਹਾਂ ਦਾ ਪਰਿਚੈ ਦਿੱਤਾ ਗਿਆ ਹੈ, ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਨੇ ਵੱਡੇ ਤੰਜ ਕੱਸੇ ਨੇ ਕਿ ਨਰਾਇਣ ਕਿਸੇ ਵੀ ਰੂਪ ਵਿੱਚ ਆ ਕੇ ਹਮਲਾ ਕਰ ਸਕਦੇ ਨੇ। ਧੰਨਵਾਦ।